ਹਾਂਜੀ, ਕਿੱਦਾਂ ਜੀ ਪੰਜਾਬੀਓ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ? ਕੀ ਬਣਦਾ ਬਾਈ, ਨਵੀਂ ਤਾਜੀ ਗੱਲਬਾਤ ਕੋਈ? ਮੈਂ ਫ੍ਰੀ ਬੈਠੇ ਸੀਗੇ, ਚੱਲ ਪੰਜ ਕੁ ਮਿੰਟ ਦਾ ਟਾਈਮ ਸੀਗਾ, ਮੈਂ ਕਿਹਾ ਚੱਲ ਗੱਲਾਂ ਬਾਤਾਂ ਕਰ ਲਈਏ, ਨਵੀਂ ਤਾਜੀ ਖਬਰਸਾਰ ਸੁਣ ਲਈਏ। ਤੇ ਬਾਕੀ ਪਤਾ ਲੱਗਿਆ ਗਿਆ ਹੋਣਾ ਵੀ ਆਪਾਂ ਜਿਹੜੇ ਆਪਣੇ ਸਮਾਜ ਸੇਵੀ ਨੇ Lakha sidhna, ਸਿਮਰਨਜੀਤ ਮਾਨ ਦੀ ਪਾਰਟੀ ਵੱਲੋਂ ਟਿਕਟ ਮਿਲ ਚੁੱਕੀ ਆ ਉਹਨੂੰ, ਤੇ ਉਹਦੇ ਵੱਲੋਂ ਉਹ ਲੜੂਗਾ ਉਹ। ਤੇ ਜੋ ਸਿਮਰਨਜੀਤ ਮਾਨ ਦੇ ਸਪੋਰਟਰ ਨੇ, ਪਹਿਲਾਂ ਤਾਂ ਉਹਨੂੰ ਭਾਈ ਵਧਾਈਆਂ ਤੁਹਾਨੂੰ ਬਹੁਤ ਬਹੁਤ, ਕਿਉਂਕਿ ਤੁਹਾਡੇ 'ਚ ਇੱਕ ਬੋਕ ਆ ਕੇ ਹੋਰ ਰਲ ਗਿਆ। ਬੋਕ ਮੈਂ ਕਿਉਂ ਕਹਿਣਾ, ਆਉਣ ਵਾਲੇ ਟਾਈਮ ਦੇ ਵਿੱਚ ਇੱਕ ਵੀਡੀਓ ਬਣਾਵਾਂਗੇ ਪ੍ਰੋਪਰ ਇਹ ਸਬਜੈਕਟ ਦੇ ਉੱਤੇ ਵੀ ਸਿਮਰਜੀਤ ਜਿਹੜਾ ਮਾਨ ਆ ਨਾ, ਠੀਕ ਆ ਵੀਰੇ ਸਿਮਰਜੀਤ ਜਿਹੜਾ ਸਿਮਰਨਜੀਤ ਮਾਨ ਆ, ਉਹਨੇ ਅੱਜ ਤੱਕ ਨਾ ਮੇਰੇ ਹਿਸਾਬ ਨਾਲ ਤਾਂ ਉਹਨੂੰ ਰਾਜਨੀਤੀ ਛੱਡ ਦੇਣੀ ਚਾਹੀਦੀ ਆ, ਕਿਉਂਕਿ ਉਹ ਹੁਣ ਉਹ ਚੀਜ਼ ਦੇ ਲਾਇਕ ਨਹੀਂ ਰਿਹਾ। ਇੱਕ ਪਾਸੇ ਤਾਂ ਆਪਣੇ ਆਪ ਨੂੰ ਉਹ ਕਹਿੰਦਾ ਜੀ ਅਸੀਂ, ਜਿਵੇਂ ਪਹਿਲਾਂ ਮੈਂ ਰਿਪੀਟ ਕਰਦਾ, ਪੁਰਾਣੇ ਜਿਹੜੀਆਂ ਮੇਰੀਆਂ ਵੀਡੀਓ ਨੇ ਹਮੇਸ਼ਾ ਹੀ ਟਿਕਟੌਕ ਤੇ ਬਣੀਆਂ ਵੀ ਹੋਈਆਂ ਨੇ ਤੇ ਫੇਸਬੁੱਕ ਫੇਸਬੁੱਕ ਉੱਤੇ ਵੀ ਬਹੁਤ ਪਈਆਂ ਨੇ ਵੀਡੀਓਆਂ, ਜਿਹਦੇ ਵਿੱਚ ਇਹ ਗੱਲ ਕਰਦੇ ਹੁੰਦੇ ਸੀਗੇ ਵੀ ਭਾਈ ਸਾਡਾ ਜਿਹੜਾ ਬੰਦਾ, ਜਿਹੜੇ ਇਹਦੇ ਸਪੋਰਟਰ ਨੇ ਉਹਨਾਂ ਦੇ ਮੇਰੇ ਕੋਲ ਮੈਸੇਜ ਵੀ ਪਏ ਨੇ ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਨੇ, ਜਿਵੇਂ ਕਹਿੰਦੇ ਵੀ ਜਿਨ੍ਹਾਂ ਨੂੰ, ਜਿਹੜੇ ਲੋਕਾਂ ਨੂੰ ਸਿਮਰਨਜੀਤ ਮਾਨ ਨੇ ਪੱਕੇ ਕਰਾਇਆ ਲੋਕਾਂ ਨੂੰ ਬਾਹਰਲੀਆਂ ਕੰਟਰੀਆਂ ਦੇ ਵਿੱਚ, ਉਹ ਚਾਹੇ ਕੈਨੇਡਾ ਹੋਵੇ, ਚਾਹੇ ਅਮਰੀਕਾ ਹੋਵੇ, ਚਾਹੇ ਹੋਰ ਕੰਟਰੀਆਂ ਹੋਣ, ਜਿਨ੍ਹਾਂ ਨੂੰ ਬੁਰਕੀ ਸਿੱਟੀ ਹੋਈ ਆ ਉਹ ਤੇਰੀ ਸਪੋਰਟ ਕਰਨਗੇ, ਪਰ ਪੈਸੇ ਵੀ ਉਹਨਾਂ ਨੇ ਦਿੱਤੇ, ਚਲੋ ਠੀਕ ਆ, ਉਹ ਪੂਜਦੇ ਨੇ ਇਹਨੂੰ, ਭਾਈ ਪੂਜੋ, ਤੁਹਾਡਾ ਬਣਦਾ। ਮੇਰਾ ਸਿਰਫ ਕਹਿਣ ਦਾ ਮਤਲਬ ਸਿਰਫ ਇੱਕੇ ਆ ਵੀ ਹੁਣ ਲੱਖੇ ਸਿਧਾਣੇ ਨੂੰ ਤੁਸੀਂ ਕੀ ਨਾਮ ਦਓਗੇ? ਦੇਖੋ ਨਾ ਤਾਂ ਉਹ, ਪਹਿਲਾਂ ਤਾਂ ਸਿਮਰਨਜੀਤ ਮਾਨ ਦੀ ਆਪਾਂ ਗੱਲ ਕਰ ਲਈਏ, ਜਿਹੜੀ ਸਿਮਰਨਜੀਤ ਮਾਨ ਦੀ ਪਾਰਟੀ ਆ ਜਾਂ ਸਿਮਰਨਜੀਤ ਮਾਨ ਖੁਦ ਆਪ ਪ੍ਰਧਾਨ ਆ ਉਹ ਪਾਰਟੀ ਦਾ, ਪਹਿਲੀ ਗੱਲ ਤਾਂ ਇਹਨਾਂ ਨੂੰ ਇਹ ਕੰਮ ਜਿਹੜਾ ਲੱਖੇ ਨੂੰ ਇਹਨਾਂ ਨੇ ਆਪਣੇ ਵਿੱਚ ਸ਼ਾਮਲ ਕਰਕੇ ਉਹਨੂੰ ਟਿਕਟ ਦਿੱਤੀ ਆ, ਇਹ ਕਰਨੀ ਨਹੀਂ ਚਾਹੀਦੀ ਸੀ। ਕਿਉਂਕਿ ਜੇ ਦੀਪ ਸਿੱਧੂ ਬਾਰੇ ਆਪਾਂ ਸਾਰਿਆਂ ਨੂੰ ਪਤਾ ਵੀ ਦੀਪ ਸਿੱਧੂ ਨੇ ਸਿਮਰਨਜੀਤ ਮਾਨ ਨਾਲ ਉਹ ਅਟੈਚ ਹੋਇਆ ਸੀਗਾ ਤੇ ਉਹਨੇ ਬੜੀ ਸਪੋਰਟ ਕੀਤੀ ਆ ਇਹਦੀ ਆਪਣੇ ਸਿਮਰਨਜੀਤ ਮਾਨ ਦੀ, ਪਰ ਇਹ ਬੰਦਾ ਸਪੋਰਟ ਦੇ ਲਾਇਕ ਨਹੀਂ ਸੀਗਾ, ਪਰ ਫਿਰ ਵੀ ਸਪੋਰਟ ਕਰ ਗਿਆ ਉਹ। ਹੁਣ ਦੇ ਟਾਈਮ ਦੇ ਵਿੱਚ ਬਹੁਤ ਲੋਕਾਂ ਦੀਆਂ ਅੱਖਾਂ ਖੁੱਲ ਗਈਆਂ ਹੋਣੀਆਂ ਨੇ। ਇੱਕ ਪਾਸੇ ਤਾਂ ਲੱਖਾ ਆਪਣੇ ਆਪ ਨੂੰ ਉਹ ਕਹਿੰਦਾ ਮੈਂ ਪੰਥਕ ਨਹੀਂ ਹੈਗਾ, ਮੈਂ ਪੰਜਾਬੀ ਆ, ਇਹ ਸਾਰੇ ਬਿਆਨ ਦੇ ਰਿਹਾ। ਦੀਪ ਸਿੱਧੂ ਦੇ ਉਲਟ ਰਿਹਾ ਉਹ, ਦੀਪ ਸਿੱਧੂ ਦੁਆਰਾ ਉਹਨੂੰ ਬਿਆਨ ਦਿੱਤੇ ਗਏ ਨੇ ਉਹਦੇ, ਜਿਹੜੇ ਆਪਾਂ ਤਕਰੀਬਨ ਸਾਰਿਆਂ ਕੋਲ ਪਏ ਹੋਣਗੇ, ਲੋਕਾਂ ਨੇ ਦੇਖ ਲਏ ਹੋਣਗੇ ਕਿ ਦੀਪ ਸਿੱਧੂ ਬਾਰੇ ਕੀ ਬੋਲਦਾ ਸੀਗਾ ਉਹ ਜਾਂ ਕੀ ਕਹਿੰਦਾ ਸੀਗਾ ਉਹ। ਫਿਰ ਵੀ ਸਿਮਰਨਜੀਤ ਮਾਨ ਨੇ ਉਹ ਬੰਦੇ ਨੂੰ ਸਿਲੈਕਟ ਕੀਤਾ। ਪੁਰਾਣੀਆਂ ਵੀਡੀਓ ਮੇਰੀਆਂ ਚੱਕ ਲਿਓ, ਹਲੇ ਵੀ ਬਣੀਆਂ ਹੋਈਆਂ ਨੇ, ਟਿਕਟੌਕ ਦੇ ਉੱਤੇ ਵੀ ਪਈਆਂ ਨੇ, ਉਹ ਮੈਂ ਸ਼ੇਅਰ ਵੀ ਕਰ ਦੂੰਗਾ ਕਿ ਇੰਡੀਆ ਵਿੱਚ ਟਿਕਟੌਕ ਚੱਲਦੀ ਨਹੀਂ ਹੈਗੀ, ਉਹ ਮੈਂ ਲਾ ਕੇ ਰੱਖ ਦੂੰ ਜਿਹੜੀਆਂ ਪਿਛਲੇ ਸਾਲ ਦੀਆਂ ਬਣੀਆਂ ਹੋਈਆਂ ਨੇ, ਜਿਹਦੇ 'ਚ ਮੈਂ ਕਹਿਣਾ ਹੁੰਦਾ ਸੀਗਾ ਵੀ ਜਿਹੜਾ ਸਿਮਰਨਜੀਤ ਸਿੰਘ ਮਾਨ ਆ, ਇਹ ਬੰਦਾ ਜੇ ਪੂਰੀ ਹੈ ਨਾ A to Z ਤੱਕ ਦਾ ਤੁਸੀਂ ਸਿਨੈਰੀਓ ਦੇਖੋਗੇ ਨਾ, ਸਭ ਤੋਂ ਬੜਾ ਗੱਦਾਰ ਬੰਦਾ ਇਹ ਨਿਕਲਦਾ।
ਤੇ ਕਈ ਲੋਕ ਅਨਪੜ੍ਹ ਅਨਪੜ੍ਹ ਲੋਕ ਜਿਹੜੇ ਨੂੰ ਕਹਿੰਦੇ ਨੇ ਵੀ ਸਿਮਰਨਜੀਤ ਮਾਨ ਨੇ ਕੌਮ ਪਿੱਛੇ ਕੌਮ ਪਿੱਛੇ ਆਪਣੇ ਨਹੁੰ ਖਿਚਾ ਲਏ, ਆਪਣੇ ਤੇ ਇਹਨੇ ਇੰਨਾ ਕੁਛ ਕਰਾ ਲਿਆ, ਵੀ ਤੁਸੀਂ ਕਿਉਂ ਨਹੀਂ ਗੱਲ ਸਮਝਦੇ। ਮੈਂ ਦੁਬਾਰਾ ਚ ਹੀ ਫੇਰ ਕਹਿੰਦਾ ਵੀ ਚੱਕ ਲਿਆਓ ਪ੍ਰੂਫ, ਪ੍ਰੂਫ ਚੱਕ ਲਿਆ ਵੀ ਜਿੱਥੇ ਸਿਮਰਨਜੀਤ ਮਾਨ ਨੇ ਆਪਣੇ ਪੈਰਾਂ ਦੇ ਨਹੁੰ ਖਿਚਾਏ ਹੋਏ ਨੇ। ਹੋ ਸਕਦਾ ਬਿਮਾਰੀ ਹੋਵੇ, ਖਾਨਦਾਨੀ ਬਿਮਾਰੀ ਹੋਵੇ। ਇਹ ਬੰਦਾ ਸ਼ੁਰੂ ਤੋਂ ਗੱਦਾਰ ਰਿਹਾ। ਜੇ ਇਹ ਬੰਦਾ ਆਪਣਾ ਸਟੈਂਡ ਲੈ ਲੈਂਦਾ ਨਾ, ਜੇ ਇਹ ਬੰਦਾ ਆਪਣਾ ਸਟੈਂਡ ਲੈਂਦਾ ਤਾਂ ਅੱਜ ਸਿੱਖ ਕੌਮ ਨੂੰ ਇਹ ਚੀਜ਼ਾਂ ਦੇਖਣੀਆਂ ਨਹੀਂ ਪੈਣੀਆਂ ਸੀਗੀਆਂ। ਹੁਣ ਆਉਣ ਵਾਲੇ ਯੂਥ ਨੂੰ ਪਤਾ ਕੀ ਸੁਨੇਹਾ, ਸੁਣ ਲਓ। ਪਹਿਲਾਂ ਤਾਂ ਤੁਸੀਂ ਜਦ ਥੋੜ੍ਹੇ ਜਿਹੇ ਬੜੇ ਹੋ ਗਏ ਨਾ, ਆਪਣੀ ਸੋਝੀ ਦੇ ਵਿੱਚ ਆ ਗਏ, ਡਾਕੇ ਮਾਰਿਓ, ਲੋਕਾਂ ਦੇ ਘਰਾਂ ਦੇ ਮੁੰਡਿਆਂ ਨੂੰ ਮਰਾ ਦਿਓ, ਕਿਸੇ ਪ੍ਰਚਾਰਕ ਜਿਹੜਾ ਪ੍ਰਚਾਰ ਕਰਦਾ ਧਰਮ ਦਾ ਉਹਨੂੰ ਮਾਰ ਦਿਓ, ਉਸ ਤੋਂ ਬਾਅਦ ਸਿਮਰਨਜੀਤ ਮਾਨ ਵਰਗੀ ਪਾਰਟੀ ਦੇ ਵਿੱਚ ਜਾ ਕੇ ਐਂਟਰ ਹੋ ਜਿਓ, ਤੁਹਾਨੂੰ ਐਟੋਮੈਟਿਕ ਟਿਕਟ ਮਿਲ ਜਾਣੀ ਆ ਐਟੋਮੈਟਿਕਲੀ। ਆਹ ਗੱਲਾਂ ਤੋਂ ਬਿਲਕੁਲ ਸਿਮਰਨਜੀਤ ਮਾਨ ਬਿਲਕੁਲ ਕਲੀਅਰ ਹੋ ਗਿਆ ਵੀ ਉਹ ਬੰਦੇ ਨੂੰ ਕੌਮ ਦਾ ਇੱਕ ਪਰਸੈਂਟ ਮਤਲਬ ਨਹੀਂ ਹੈਗਾ। ਹੁਣ ਚਾਹੇ ਬੇਸ਼ੱਕ ਜੀ ਤੁਸੀਂ ਲੜੀ ਜਾਓ, ਤੁਹਾਡੇ ਮਿਰਚਾਂ ਲੜਨ, ਸਾਨੂੰ ਇੱਕ ਪਰਸੈਂਟ ਮਤਲਬ ਨਹੀਂ ਹੈਗਾ, ਕਿਉਂਕਿ ਅਸੀਂ ਤੁਹਾਡੇ ਵਾਂਗੂ ਭੇਡਾਂ ਨਹੀਂ ਹੈਗੀਆਂ। ਇਹ ਚੀਜ਼ਾਂ ਬਹੁਤ ਚਿਰ ਦੇ ਕਹਿੰਦੇ ਆਉਣੇ ਆ ਵੀ ਸਿਮਰਨਜੀਤ ਮਾਨ ਦਾ ਸਿਸਟਮ ਗਲਤ ਆ, ਉਹਦਾ ਸਿਸਟਮ ਗਲਤ ਆ, ਉਹ ਬੰਦਾ ਨਹੀਂ ਹੈਗਾ ਚੱਜ ਦਾ ਬੰਦਾ ਉਹ, ਪਰ ਭੇਡਾਂ ਮੰਨਣ ਨੂੰ ਤਿਆਰ ਹੀ ਨਹੀਂ। ਥੱਲੇ ਕਮੈਂਟ ਦੇਖੋ ਕਿਹੋ ਜਿਹੇ ਹੁੰਦੇ ਨੇ। ਹੁਣ ਆਉਣਗੇ ਜੀ ਬੰਦੀ ਸਿੰਘ ਬਾਹਰ, ਹੁਣ ਲੱਖਾ ਕਰੂਗਾ ਜੀ ਬੰਦੀ ਸਿੰਘਾਂ ਦੀ ਗੱਲ। ਬੇਵਕੂਫ ਬੰਦਿਓ, ਜਿਹੜੇ ਵਿਧਾਨ ਸਭਾ, ਜਿਹੜੇ ਪਾਰਲੀਮੈਂਟ ਹਾਊਸ ਦੇ ਵਿੱਚ ਸਿਮਰਨਜੀਤ ਮਾਨ ਵਰਗੇ ਪ੍ਰਧਾਨ ਨੂੰ ਨਹੀਂ ਬੋਲਣ ਦਿੰਦੇ, ਲੱਖਾ ਉੱਥੇ ਜਾ ਕੇ ਕੀ ਪੱਟ ਲੂ ਉਹਨਾਂ ਦਾ? ਫੇਰ ਇਹ ਬੰਦਾ ਇਹ ਬੰਦਾ ਚੱਕ ਲਿਓ ਪੁਰਾਣੀਆਂ। ਕਿਉਂ ਕਹਿੰਦਾ ਮੈਂ ਵੀ ਕੋਈ ਖਾਲਸਾ ਜਰਨੈਲ ਭਿੰਡਰਾਂਵਾਲੇ ਦਾ ਮੈਨੂੰ ਇਹਦੀ ਫੋਟੋ ਦਿਖਾ ਦਿਓ, ਕੋਈ ਗੁਰਦੇਵ ਸਿੰਘ ਕੌਂਕੇ ਨਾਲ ਫੋਟੋ ਦਿਖਾ ਦਿਓ, ਕਦੇ ਇਹ ਵੀ ਦਿਖਾ ਦਿਓ ਵੀ ਭਾਈ ਇਹਨੇ ਪਾਰਲੀਮੈਂਟ 'ਚ ਜਾ ਕੇ ਗੁਰਦੇਵ ਸਿੰਘ ਦੇ ਕੌਂਕੇ, ਗੁਰਦੇਵ ਸਿੰਘ ਕੌਂਕੇ ਦੇ ਕੇਸ ਦਾ, ਜਾਂ ਮੰਨ ਲਓ ਵੀ ਜਾਣੀ ਕਿ ਖਾਲਸਾ ਭਿੰਡਰਾਂਵਾਲੇ ਦੇ ਕੇਸ ਦਾ ਜਾਂ ਚੁਰਾਸੀ ਦੇ ਕੇਸ ਦਾ ਇਹਨੇ ਕੋਈ ਮਤਲਬ ਚੱਕਿਆ ਹੋਊ। ਪਰ ਕਈ ਬੇਵਕੂਫ ਅਨਪੜ੍ਹ ਲੋਕ ਜਿਨ੍ਹਾਂ ਨੂੰ ਇੱਕ ਪਰਸੈਂਟ ਨੌਲੇਜ ਨਹੀਂ ਪੰਥ ਦੀ, ਉਹ ਆ ਕੇ ਕਹਿੰਦੇ ਨੇ ਜੀ ਇਹ ਸਾਡਾ ਪੰਥਕ ਬੰਦਾ, ਕਿੰਨੇ ਮੁੰਡੇ ਮਰਾਤੇ, ਕਿੰਨੇ ਜੇਲ੍ਹਾਂ 'ਚ ਫਸਾਤੇ, ਕੁਛ ਹੋਇਆ ਇਹਨੂੰ? ਕਾਲੇ ਧਨੌਲੇ ਦਾ ਕੇਸ ਵੀ ਇਹਦੇ ਨਾਲ ਜੁੜਦਾ, ਉਹਨੂੰ ਵੀ ਤਿੰਨ ਸੌ ਸੱਤ ਦੇ ਵਿੱਚ ਐਨਕਾਊਂਟਰ ਕਰਕੇ ਮਾਰਤਾ। ਤਿੰਨ ਸੌ ਸੱਤ ਦਾ ਪਰਚਾ ਲੱਖੇ ਉੱਤੇ ਆ, ਇਹਨੂੰ ਤਾਂ ਕਦੇ ਕੋਈ ਐਨਕਾਊਂਟਰ ਕਰਦਾ ਹੀ ਨਹੀਂ। ਫੇਰ ਇੱਕ ਪਾਸੇ ਲੱਖਾ ਕਹਿੰਦਾ ਵੀ ਭਾਈ ਮੈਂ ਜਾਂ ਤਾਂ ਸਿਮਰਨਜੀਤ ਮਾਨ ਲੱਖੇ ਤੋਂ ਖਾਲਿਸਤਾਨ ਦਾ ਨਾਰਾ ਲਵਾ ਦੇਵੇ, ਜੇ ਭਾਈ ਤੂੰ ਨਾਰਾ ਲਾ ਪੱਕਾ ਖਾਲਿਸਤਾਨੀ ਆ, ਫਿਰ ਤਾਂ ਮੰਨ ਲਈਏ। ਇਹਦਾ ਮਤਲਬ ਕੀ ਕੱਢੀਏ ਅਸੀਂ ਹੁਣ? ਇਹਦਾ ਮਤਲਬ ਇਹ ਬਣਦਾ ਕੁੱਲ ਜੋੜ ਮਾਰ ਕੇ ਵੀ ਭਾਈ ਸਿਮਰਨਜੀਤ ਮਾਨ ਹੁਣ ਆਪਣੇ ਹੱਥ ਖੜੇ ਕਰਕੇ ਆਰਾਮ ਨਾਲ ਖੁੰਝੇ ਲਾ ਕੇ ਬਹਿ ਜਾਵੇ ਜਾ ਕੇ। ਇਹ ਕੀ ਕੌਮ ਨੂੰ ਕੀ ਸੇਧ ਦਿੱਤੀ ਆ ਉਹਨੇ?
ਲੱਖੇ ਵਰਗੇ ਗੈਂਗਸਟਰ ਨੂੰ ਮੂਹਰੇ ਲਿਆ ਕੇ ਕੌਮ ਦੇ ਮੂਹਰੇ ਬਿਠਾਤਾ ਵੀ ਇਹਨੂੰ ਵੋਟਾਂ ਪਾਓ। ਇਹ ਕੀ ਸੇਧ ਮਿਲੀ? ਇਹ ਇਹ ਉਹੀ ਆ ਲੱਖਾ, ਇਹ ਉਹੀ ਲੱਖਾ ਜਿਹੜਾ ਦੀਪ ਸਿੱਧੂ ਨੂੰ ਗਲਤ ਬੋਲਦਾ ਸੀਗਾ। ਇਹ ਉਹੀ ਲੱਖਾ ਜਿਹਨੇ ਦੀਪ ਸਿੱਧੂ ਦੇ ਵਿਰੁੱਧ ਪੋਸਟਾਂ ਪਵਾਈਆਂ ਸੀਗੀਆਂ। ਇਹ ਉਹੀ ਲੱਖਾ ਜਿਹਨੇ ਧਰਮ ਦੇ ਪ੍ਰਚਾਰਕ, ਸਿੱਖ ਧਰਮ ਦਾ ਪ੍ਰਚਾਰਕ ਗੋਲਡੀ ਨੂੰ ਮਾਰਿਆ ਹੋਇਆ। ਇਹ ਉਹੀ ਲੱਖਾ ਜਿਹਨੇ ਕਈ ਜਿਹੜੇ ਹੁਣ ਤੱਕ ਦੇ ਨਾਲ ਦੇ ਗਰੁੱਪ ਦੇ ਬੰਦੇ ਸੀ, ਉਹਨਾਂ ਦੇ ਕਈ ਬੰਦੇ ਗੱਡੀ ਚਾੜ੍ਹਤੇ ਤੇ ਇਹ ਬੰਦਾ ਬਚਿਆ ਹੋਇਆ। ਇਹ ਉਹੀ ਲੱਖਾ ਜਿਹੜਾ ਲਾਸਟ ਵਾਰ ਦੇ ਵਿੱਚ ਵੀ ਇੱਕ ਪਾਸੇ ਇਹਦਾ ਜਿਹੜਾ ਦੋਹਤਾ ਆਪਣੇ ਸਿਮਰਨਜੀਤ ਮਾਨ ਦਾ ਆ, ਪਿਛਲੀ ਵਾਰ ਜਦ ਸੀਐਮ ਮਾਨ ਦੀ ਇਹਨਾਂ ਨੇ ਕੋਠੀ ਘੇਰੀ ਸੀਗੀ, ਉੱਥੇ ਬੜਾ ਬੈਠ ਕੇ ਕਹਿੰਦਾ ਸੀ, ਹਲੇ ਵੀ ਬਿਆਨ ਪਏ ਨੇ ਮੀਡੀਆ ਦੇ ਵਿੱਚ ਵੀ ਭਾਈ ਲੱਖਾ ਸੀਐਮ ਮਾਨ ਨਾਲ ਜਾ ਕੇ ਰਲ ਗਿਆ। ਉਹੀ ਲੱਖੇ ਨੂੰ ਟਿਕਟ ਦੇ ਰਹੇ ਨੇ। ਇਹਦਾ ਕੀ ਮਤਲਬ ਕੱਢੀਏ? ਇਹ ਆ ਜੀ ਸਾਡੀ ਕੌਮ ਦਾ ਜਰਨੈਲ ਸਿਮਰਨਜੀਤ ਸਿੰਘ ਮਾਨ। ਜੇ ਹਾਲੇ ਵੀ ਤੁਸੀਂ ਘੁੱਦੂਆਂ, ਤੁਹਾਨੂੰ ਪਤਾ ਨਹੀਂ ਲੱਗਿਆ ਨਾ ਵੀ ਭਾਈ ਇਹ ਬੰਦਾ ਕਿਵੇਂ ਦੋਗਲੀ ਰਾਜਨੀਤੀ ਖੇਲਦਾ, ਲਾਹਨਤ ਆ ਤੁਹਾਡੇ ਵਰਗੇ ਬੰਦੇ ਨੇ। ਫਿਰ ਇਹ ਹਾਲਾਤ ਬਣਾਤੇ ਇਹਨਾਂ ਨੇ ਪੰਜਾਬ ਦੇ। ਉਹ ਲੋਕਾਂ ਨੂੰ ਮੂਹਰੇ ਕਰਨਗੇ ਜਿਹੜੇ ਲੋਕਾਂ ਦੇ ਸਿਰ ਦੇ ਉੱਤੇ ਕਤਲਾਂ ਦੇ ਕੇਸ, ਸਿਰ ਦੇ ਉੱਤੇ ਬੰਦਿਆਂ ਨੂੰ ਮਾਰਨ ਮਾਰਨ ਦੇ ਕੇਸ, ਸਿਰ ਦੇ ਉੱਪਰ ਲੋਕੀ ਡਕੈਤੀ ਜਿਹੜੀ ਆਲੇ ਦੁਆਲੇ ਲੁੱਟ ਮਾਰਨ ਦੇ ਕੇਸ, ਉਹ ਬੰਦਿਆਂ ਨੂੰ ਮੂਹਰੇ ਕਰਨਗੇ ਪ੍ਰੈਜ਼ੈਂਟ ਇਹ ਵੀ ਆ ਲਓ ਜੀ, ਇਹਨੂੰ ਵੋਟਾਂ ਪਾਓ। ਹਲੇ ਵੀ ਬੈਠੇ ਕਹੀ ਜਾਂਦੇ ਨੇ ਸਾਡਾ ਸਿਮਰਨਜੀਤ ਮਾਨ ਸਾਡੀ ਕੌਮ ਦਾ ਹੀਰਾ। ਇਹ ਦੱਸੋ ਲੋਕਾਂ ਨੂੰ ਇਹ ਕਿਉਂ ਤੁਸੀਂ ਕਿਉਂ ਇਹ ਗੱਲਾਂ, ਕਿੰਨੀਆਂ ਵੀਡੀਓ ਤੁਹਾਡੇ ਮੂਹਰੇ ਕੱਢ ਕੱਢ ਕੇ ਦਿਖਾਤੀਆਂ। ਇਹਨਾਂ ਨੂੰ ਸਵਾਲ ਪੁੱਛੋ ਹੁਣ, ਕੱਲਾ ਲੱਖੇ ਨੂੰ ਗਰਾਊਂਡ ਚੋਂ ਕੱਢ ਲਓ ਬਾਹਰ, ਸਿਮਰਨਜੀਤ ਮਾਨ ਨੂੰ ਸਵਾਲ ਪੁੱਛ ਲਓ ਇਹ ਵੀ ਇਹ ਸਵਾਲ ਦਾ ਜਵਾਬ ਦੇ ਵੀ ਕੀ ਸੋਚ ਕੇ ਤੈਂ ਬੰਦੇ ਨੂੰ ਪਾਰਟੀ 'ਚ ਟਿਕਟ ਦਿੱਤੀ ਆ, ਕੀ ਸੋਚਿਆ ਤੈਂ? ਬਣੀ ਕੋਈ ਲੌਜੀਕ, ਕੋਈ ਗੱਲ ਬਣੀ ਆ ਚੀਜ਼ ਦੇ ਉੱਤੇ? ਇਹ ਬਣ ਗਈ ਸਾਡੇ ਧਰਮ ਦੇ ਮੋਹਰੀ, ਇਹ ਕਰਨਗੇ ਜੀ ਖਾਲਸੇ ਦੀ ਗੱਲ। ਹੁਣ ਮਨਾ ਲਵੇ ਲੱਖੇ ਨੂੰ। ਲੱਖੇ ਦਾ ਤਾਂ ਬਿਆਨ ਆਏ ਪਏ ਨੇ ਮੀਡੀਆ ਦੇ ਵਿੱਚ, ਉਹ ਤਾਂ ਕਹਿੰਦਾ ਮੈਂ ਪੰਥਕ ਹੀ ਨਹੀਂ ਹੈਗਾ। ਆ ਬਾਈ ਨੇ ਕਮੈਂਟ ਕੀਤਾ, ਸਿਮਰਨ ਨੇ, ਪੜ੍ਹਦੇ ਕਮੈਂਟ ਬਾਈ ਦਾ। ਕਹਿੰਦਾ ਕੱਲ ਮੈਂ ਮਨਜੀਤ ਕਰਤਾਰਪੁਰ ਦੇ ਸਵਾਲ ਕੀਤਾ ਦੀਪ ਸਿੱਧੂ ਬਾਰੇ ਸਵਾਲ ਕੀਤਾ ਸੀ ਬਾਈ, ਮਨਜੀਤ ਕਰਤਾਰਪੁਰ ਬਲੌਕ ਕਰ ਗਿਆ। ਇਹ ਤਾਂ ਬਾਈ ਬਹੁਤ ਡੂੰਘੇ ਸਵਾਲ ਨੇ ਇਹ, ਇਹਨਾਂ ਨੂੰ ਅੱਜ ਪੁੱਛੇ, ਮਨਜੀਤ ਕਰਤਾਰਪੁਰ ਨੂੰ ਵੀ ਪੁੱਛ ਲਵੇ ਖੜਾ ਕੇ, ਜਿਹੜੇ ਹੋਰ ਉਹਦੀ ਟੋਲੀ ਦੇ ਬੰਦੇ ਨੇ ਵੀ ਜਿਹੜੇ ਆ ਜਿਹੜੇ ਤਲਵਾੜੇ ਵਰਗੇ ਨੇ ਵੀ ਹੁਣ ਜਾ ਕੇ ਸਿਮਰਨਜੀਤ ਮਾਨ ਦੀ ਇਹ ਸਪੋਰਟ ਕਰਨਗੇ। ਜੇ ਸਿਮਰਨਜੀਤ ਮਾਨ ਦੀ ਸਪੋਰਟ ਇਹ ਕਰਦੇ ਨੇ ਦੁਬਾਰ 'ਚ ਹੀ, ਫੇਰ ਲੱਖੇ ਨੂੰ ਉਹਨੇ ਚੁਣ ਲਿਆ। ਜੇ ਫਿਰ ਉਹਦੀ ਸਪੋਰਟ ਕਰਦੇ ਨੇ, ਫਿਰ ਸ਼ਰੇਆਮ ਸ਼ੋਅ ਹੁੰਦੇ ਨੇ ਵੀ ਉਹ ਵੀ ਦੀਪ ਦੇ ਨਾਲ ਸਿਰਫ ਇੱਕ ਟਾਈਮ ਪਾਸ ਕਰ ਰਹੇ ਸੀ।
ਹੁਣ ਮੈਨੂੰ ਆਪਣੇ ਪੰਜਾਬੀ ਜੋ ਆਪਣੀ ਕੌਮ ਆ, ਸਿੱਖ ਕੌਮ, ਉਹ ਜਵਾਬ ਦੇਵੇ ਗੱਲ ਦਾ ਵੀ ਇਹਦਾ ਮਤਲਬ ਕੀ ਕੱਢੀ ਹੁਣ ਅਸੀਂ। ਕਈ ਲੋਕ ਤਾਂ ਨਾ, ਇੱਕ ਮੈਂ ਗਾਹਾਂ ਵਾਲੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰੂੰਗਾ, ਦਿਖਾਊਂਗਾ ਕੰਪਿਊਟਰ ਤੇ ਲਾ ਕੇ ਵਧੀਆ ਤਰੀਕੇ ਨਾਲ, ਜਿਹਦੇ ਵਿੱਚ ਬੰਦੇ ਕਹਿ ਰਹੇ ਨੇ ਵੀ ਆਉਣ ਵਾਲਾ ਪ੍ਰਧਾਨ ਸਿਮਰਨਜੀਤ ਮਾਨ ਤੋਂ ਬਾਅਦ ਲੱਖਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਉਹ ਬੰਦਾ ਜਿਹਤੇ ਪਹਿਲੇ ਕੇਸ ਪਏ ਹੋਏ ਨੇ। ਇਹਨਾਂ ਨੇ ਜੀ ਦੀਪ ਸਿੱਧੂ ਦਾ ਪੂਰਾ ਫੁੱਲ ਫਾਇਦਾ ਚੱਕਿਆ, ਆ ਸਿਮਰਨਜੀਤ ਮਾਨ ਨੇ ਫਾਇਦਾ ਚੱਕਿਆ। ਅਖੀਰਲਾ ਬਿਆਨ ਮੀਡੀਆ ਜਾ ਕੇ ਮੁੱਕਰ ਗਿਆ ਇਹ, ਕਹਿੰਦਾ ਮੈਨੂੰ ਨਹੀਂ ਕਹਿੰਦਾ ਕਿਸੇ ਨੇ ਮੇਰੀ ਹੈਲਪ ਕੀਤੀ, ਨਾ ਲੋਕਾਂ ਨੇ ਮੈਨੂੰ ਦੀਪ ਸਿੱਧੂ ਤੇ ਮੂਸੇਵਾਲੇ ਦੇ ਤੇ ਵੋਟਾਂ ਪਾਈਆਂ ਨੇ। ਜੇ ਇੰਨਾ ਜ਼ਿਆਦਾ ਕਾਰੀਗਰ ਸੀਗਾ ਫਿਰ ਵੀਹ ਸਾਲ ਜਿੱਤਿਆ ਕਾਹਤੇ ਨਹੀਂ? ਆਹ ਸੁਣ ਕਰ ਰਾ ਲੋ ਇਹ ਤੋਂ ਕੰਮ ਆਹ ਆ ਬਿਠਾ ਕੇ ਲੱਖੇ ਨੂੰ ਕਰਤਾ ਐਲਾਨ ਲੱਖੇ ਦਾ ਨੇ। ਹੁਣ ਮੈਨੂੰ ਉਹ ਭੇਡਾਂ ਜਵਾਬ ਦੇਣ ਜਿਹੜੀਆਂ ਭੇਡਾਂ ਜਦ ਮੈਂ ਪਹਿਲਾਂ ਸਿਮਰਨਜੀਤ ਮਾਨ ਦੇ ਉੱਤੇ ਵੀਡੀਓ ਪਾਈ ਸੀ ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਜਾਂ ਟੱਪਦੇ ਸੀਗੇ ਵੀ ਸਾਡੇ ਕੌਮ ਦਾ ਹੀਰਾ ਜੀ ਇਹ। ਹੁਣ ਮੈਨੂੰ ਦੱਸ ਦਿਓ ਭਾਈ, ਜੇ ਕੌਮ ਦਾ ਹੀਰਾ ਤੁਸੀਂ ਸਿਮਰਨਜੀਤ ਮਾਨ ਨੂੰ ਹਲੇ ਵੀ ਮੰਨਦੇ ਹੋ ਤਾਂ ਫਿਰ ਤੁਹਾਡੇ ਜਿੰਨਾ ਲਾਹਨਤੀ ਕੋਈ ਬੰਦਾ ਹੈ ਨਹੀਂ। ਹੋ ਆਉਣ ਵਾਲੀ ਟਾਈਮ ਦੇ ਵਿੱਚ ਜਿਹੜੀ ਵੀਡੀਓ ਬਣਾਵਾਂਗੇ ਹਨਾ, ਜਿਹੜੀ ਵੀਡੀਓ ਬਣਾਵਾਂਗੇ ਉਹ ਵੀਡੀਓ ਦੇ ਵਿੱਚ ਮੈਂ ਅੱਗੇ ਵੀ ਦੱਸਿਆ ਸੀਗਾ, ਸਿਮਰਨਜੀਤ ਮਾਨ ਦਾ ਸ਼ਰਾਬ ਦੀ ਫੈਕਟਰੀ ਜੀ ਯੂਪੀ ਦੇ ਵਿੱਚ ਨਾ, ਉੱਥੇ ਹਿੱਸਾ ਇੱਕ ਕੌਮ ਦੇ ਜਿਹਨੂੰ ਤੁਸੀਂ ਕੌਮੀ ਬੰਦਾ ਕਹਿੰਦੇ ਹੋ, ਆਪਣੇ ਤਾਂ ਜੁਗਾੜਾਂ ਨੂੰ ਸੈੱਟ ਨਹੀਂ ਹੁੰਦੇ ਹੈਗੇ, ਗਾਹਾਂ ਵਾਲੇ ਬੰਦੇ ਜੁਗਾੜ ਸੈੱਟ ਕਰਨਗੇ। ਆ ਬਾਈ ਦਾ ਕਮੈਂਟ ਪੜ੍ਹ ਲਈ ਇੱਕ, ਉਹ ਤੋਂ ਬਾਅਦ ਫਿਰ ਆਪਾਂ ਗਾਹਾਂ ਵਾਲੀ ਵੀਡੀਓ ਬਣਾਵਾਂਗੇ। ਕਹਿੰਦਾ ਜੱਗੇ ਬਾਈ ਨੇ ਕਮੈਂਟ ਕੀਤਾ, ਕਹਿੰਦਾ ਭਰਾ ਸਿਮਰਨਜੀਤ ਮਾਨ ਕਾਂਗਰਸ ਦੇ ਵੋਟਾਂ ਕਰਕੇ ਪਿਛਲੀ ਵਾਰ ਜਿੱਤਿਆ ਸੀ ਸੰਗਰੂਰ, ਕਈ ਪਿੰਡ ਇਹਦੇ ਇਦਾਂ ਦੇ ਸੀ ਜਿਨ੍ਹਾਂ ਕਾਂਗਰਸ ਦੇ ਬੂਥ ਤੱਕ ਨਹੀਂ ਲਾਏ। ਤੇਰਾ ਕਮੈਂਟ ਕੱਟਿਆ ਹੋਇਆ ਵੀਰੇ ਵਿੱਚ ਅੱਧਾ, ਤੇ ਮੇਰਾ ਮੋਬਾਈਲ ਉਹ ਪੜ੍ਹ ਨਹੀਂ ਰਿਹਾ ਗਾਹਾਂ ਵਾਲਾ, ਇਹ ਆ ਗਿਆ ਪੂਰਾ। ਤੇ ਨਹੀਂ ਲਾਏ ਮੂਸੇ ਵਾਲੇ ਕਰਕੇ ਕਾਂਗਰਸੀ ਨੇ ਵੋਟਾਂ ਮਾਨ ਨੂੰ ਪਾਈਆਂ ਸੀ। ਹੁਣ ਜੇ ਤੁਸੀਂ ਕਾਂਗਰਸੀ ਦੀ ਗੱਲ ਕਰਦੇ ਹੋ, ਜੇ ਤੁਸੀਂ ਆਹੀ ਗੱਲ ਤੇ ਉਹਨਾਂ ਸੁਖਪਾਲ ਖਹਿਰਾ ਵੀ ਕਾਂਗਰਸ ਵੱਲੋਂ ਖੜਾ ਹੁਣ। ਹੁਣ ਭਾਨੇ ਆਉਣੀ, ਭਾਨਾ, ਲੱਖਾ, ਉਹਦੀ ਟੀਮ, ਉਹਦੀ ਪਾਰਟੀ, ਜਿਹੜੇ ਬੋਕ ਨੇ ਸਾਰੇ ਉਹ ਹੁਣ ਉਹ ਕਰ ਦੇਣ ਜਿਹਦੀ ਸਪੋਰਟ ਮਰਜੀ। ਜੇ ਖਹਿਰੇ ਦੀ ਸਪੋਰਟ ਕਰਦੇ ਨੇ, ਕਿਉਂਕਿ ਖਹਿਰੇ ਦੀ ਸਪੋਰਟ ਉਹਨੂੰ ਕਰਨੀ ਪੈਣੀ ਆ, ਫਿਰ ਸਿੱਧੂ ਮੂਸੇਵਾਲੇ ਦੀ ਕਿਉਂ ਨਹੀਂ ਕੀਤੀ? ਕੀ ਹੁਣ ਭਾਨਾ ਕਾਂਗਰਸ ਦੇ ਵਿੱਚ ਜਿਹੜਾ ਖੜਿਆ ਖਹਿਰਾ ਉਹਦੀ ਸਪੋਰਟ ਕਰੂਗਾ ਕਿ ਸਿਮਰਨਜੀਤ ਮਾਨ ਦੀ ਕਰੂਗਾ ਜਾਂ ਲੱਖੇ ਦੀ ਕਰੂਗਾ? ਸੋ ਜਿੰਨੇ ਵੀ ਇਹ ਸਾਰੇ ਬੰਦੇ ਨੇ ਹਨਾ, ਇਹ ਇਕੱਠੇ ਹੋ ਕੇ ਇੱਕ ਦੂਜੇ ਨਾਲ ਮਿਲ ਮੁਲ ਕੇ ਪੰਜਾਬ ਨੂੰ ਖਾਈ ਜਾਂਦੇ ਨੇ। ਆਪਣੇ ਬੰਦੇ ਹਲੇ ਵੀ ਉੱਠ ਕੇ ਉਹਨਾਂ ਨੂੰ ਸਵਾਲ ਨਹੀਂ ਪੁੱਛਦੇ। ਸਿਮਰਨਜੀਤ ਮਾਨ ਨੂੰ ਇਹ ਖੜ ਕੇ ਪੁੱਛ ਵੀ ਲੱਖਾ ਤੂੰ ਕਿਹੜੇ ਹਿਸਾਬ ਨਾਲ ਸਿਲੈਕਟ ਕੀਤਾ ਵੀ ਜਿਹੜਾ ਦੀਪ ਨੂੰ ਗਲਤ ਕਹਿੰਦਾ ਸੀਗਾ, ਜਾਂ ਫਿਰ ਦੀਪ ਨੂੰ ਗਲਤ ਮੰਨ।
ਇਹਨਾਂ ਨੂੰ ਸਿਰਫ ਆਪਣੀਆਂ ਕੁਰਸੀਆਂ ਪਿਆਰੀਆਂ ਨੇ। ਪੰਜਾਬ 'ਚ ਲੋਕਾਂ ਨੂੰ ਲੁੱਟਣਾ ਕਿਵੇਂ, ਸਿਰਫ ਇਹੀ ਪਿਆਰ ਹੈ ਇਹਨਾਂ ਨੂੰ, ਹੋਰ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਚੱਕ ਲਿਓ ਇਤਿਹਾਸ ਮਗਰਲਾ ਪੁਰਾਣਾ। ਆ ਪ੍ਰੀਤ ਬਾਈ ਦਾ ਕਮੈਂਟ ਪੜ੍ਹ ਲਈ, ਕਹਿੰਦਾ ਬ੍ਰਦਰ ਇਹ ਸਭ ਛਿੱਤਰਾਂ ਨੂੰ ਫਿਰਦੇ ਨੇ, ਚੇਅਰ ਨੂੰ ਫਿਰਦੇ ਨੇ। ਸਹੀ ਗੱਲ ਆ ਬਾਈ, ਇਹ ਸਾਰੇ ਕੁਰਸੀ ਵਾਲੇ ਨੇ। ਇਹ ਮੰਨਣਾ ਪੈਣਾ ਆਪਾਂ ਨੂੰ ਆਪਣੀ ਕੌਮ ਨੂੰ। ਇਹ ਇੱਕ ਵਾਰ ਫੇਰ ਰਿਪੀਟ ਮੈਂ ਕਰ ਦਿੰਦਾ, ਮਾਨ ਨੂੰ ਖੜਾ ਕੇ ਸਵਾਲ ਪੁੱਛੋ ਇਹ ਵੀ ਤੂੰ ਕਿਹੜੇ ਹਿਸਾਬ ਨਾਲ ਲੱਖੇ ਨੂੰ ਸਿਲੈਕਟ ਕੀਤਾ। ਜੇ ਲੱਖਾ ਸਿਲੈਕਟ ਹੋਇਆ ਤਾਂ ਫਿਰ ਦੀਪ ਸਿੱਧੂ ਗਲਤ ਆ। ਫਿਰ ਮੰਨ ਇੱਥੇ ਬੈਠ ਕੇ ਵੀ ਤੇਰਾ ਹੋਰ ਹਿਸਾਬ ਕਿਤਾਬ ਕਰੀਏ ਅਸੀਂ, ਤੈਨੂੰ ਹੋਰ ਅਸੀਂ ਹੋਰ ਭੰਡੀਏ ਵੀ ਇਹ ਸਾਡੀ ਕੌਮ ਦਾ ਬੰਦਾ ਜੀ ਇਹ। ਚੰਗਾ ਬਾਈ, ਗਾਹਾਂ ਵਾਲੀ ਵਾਰ ਵੀਡੀਓ ਵਿੱਚ ਲਾਈਵ ਦਿਖਾ ਕੇ ਤੁਹਾਨੂੰ ਪ੍ਰੂਫ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।